ਸਵਾਲ ਨੰਬਰ-27 ਦਾ ਜਵਾਬ ਏ ਫਲ੍ਹੇ। ਪਹਿਲਾਂ ਫਲ੍ਹਿਆਂ ਨਾਲ ਫਸਲਾਂ ਗਾਹੁੰਦੇ ਹੁੰਦੇ ਸੀਗੇ। ਪਹਿਲਾਂ ਉਹਨੂੰ ਚੰਗੀ ਤਰ੍ਹਾਂ ਗਾਹ ਲੈਣਾ, ਫੇਰ ਉਹਨੂੰ ਹਵਾ ਜੇਹੜੇ ਬੰਨੇ ਚੱਲਣੀ, ਦੂਜੇ ਬੰਨੇ ਨੂੰ ਉਹਨੂੰ ਉਡਾ ਲੈਣਾ, ਦਾਣੇ ਅੱਡ ਕਰ ਲੈਣੇ, ਤੂੜੀ ਅੱਡ ਕਰ ਲੈਣੀ। ਬਹੁਤ ਸੋਹਣੇ ਜਵਾਬ ਆਏ ਨੇ, ਬਹੁਤ ਲੋਕਾਂ ਨੂੰ ਜਾਣਕਾਰੀ ਨਵੀਂ ਵੀ ਮਿਲੀ ਹੋਊਗੀ। ਤੇ ਹੋਰ ਜਾਣਕਾਰੀ ਲੈਣ ਵਾਸਤੇ ਨਾ ID ਨੂੰ ਫੋਲੋ ਜ਼ਰੂਰ ਕਰ ਲਓ, ਕਿਉਂ ਕਈ ਵਾਰ ਆਪਾਂ ਦੇਖ ਲੈਂਦੇ ਆਂ ਤੇ ਉਸ ਚੀਜ਼ ਨੂੰ ਫੋਲੋ ਨਹੀਂ ਕਰਦੇ, ਲਾਈਕ ਨਹੀਂ ਕਰਦੇ, ਸ਼ੇਅਰ ਨਹੀਂ ਕਰਦੇ, ਫੇਰ ਉਹ ਅੱਗੇ ਨਹੀਂ ਜਾਂਦੀ। ਇਹ ਫੇਰ ਉਦਾਂ ਗੱਲ ਹੋ ਜਾਂਦੀ ਜਿਵੇਂ ਆਪਾਂ ਕੋਈ ਗੱਲ ਸੁਣ ਕੇ ਆਪਦੇ ਕੋਲ ਰੱਖ ਲਈਏ। ਜੇ ਮਾੜੀ ਗੱਲ ਏ ਉਹਨੂੰ ਤਾਂ ਕੋਲ ਰੱਖ ਲਓ, ਕੋਈ ਗੱਲ ਨਹੀਂ, ਅੱਗੇ ਨਾ ਦੱਸੋ ਭਈ ਲੜਾਈ ਨਾ ਵਧੇ। ਜੇਹੜੀ ਚੰਗੀ ਗੱਲ ਏ ਨਾ, ਉਹਨੂੰ ਅੱਗੇ ਜ਼ਰੂਰ ਪਹੁੰਚਾਉਣਾ ਚਾਹੀਦਾ ਏ ਤਾਂ ਕਿ ਚੰਗਿਆਈ ਫੈਲੇ। ਤੇ ਅੱਜ ਦਾ ਸਵਾਲ ਏ ਭਈ ਜਦੋਂ ਕਣਕਾਂ ਪਹਿਲਾਂ ਨਾ ਫਸਲਾਂ ਇੱਕ ਥਾਂ ਇਕੱਠੀਆਂ ਕਰ ਲੈਂਦੇ ਹੁੰਦੇ ਸੀ, ਮੰਨ ਲਓ ਫਸਲ ਕੱਢ ਲਈ, ਦਾਣੇ ਇੱਕ ਥਾਂ ਬੋਹੜ ਲਾ ਤਾ ਦਾਣਿਆਂ ਦਾ, ਤੇ ਜਦੋਂ ਉੱਥੋਂ ਚੁੱਕ ਕੇ ਆਪਦੀ ਫਸਲ ਸਾਂਭ ਲੈਂਦੇ, ਜੇਹੜੇ ਪਿੱਛੇ ਦਾਣੇ ਥੱਲੇ ਰਹਿ ਜਾਂਦੇ ਹੁੰਦੇ ਸੀਗੇ, ਉਹਨੂੰ ਹੂੰਜ ਕੇ ਲਿਆਉਣਾ ਬੰਦਿਆਂ ਨੇ ਜਾਂ ਬੁੱਢੀਆਂ ਨੇ ਜਾ ਕੇ ਘਰੋਂ। ਉਹ ਜੇਹੜੀ ਥਾਂ ਹੂੰਜਦੇ ਹੁੰਦੇ ਸੀ, ਜਿੱਥੇ ਦਾਣੇ ਪਏ ਹੁੰਦੇ ਸੀ, ਉਹਨੂੰ ਕੀ ਕਹਿੰਦੇ ਆ ਭਈ ਅਸੀਂ ਕੀ ਹੂੰਜਣ ਚੱਲੇ ਆਂ? ਇਸ ਸਵਾਲ ਦਾ ਜਵਾਬ ਜ਼ਰੂਰ ਦਿਓ ਤਾਂ ਕਿ ਨਵੀਂ ਪੀੜ੍ਹੀ ਨੂੰ ਪਤਾ ਲੱਗ ਸਕੇ। ਅੱਜ ਕੱਲ੍ਹ ਤਾਂ ਕੰਬਾਈਨਾਂ ਸਿੱਧੀਆਂ ਹੀ ਵੱਢ ਕੇ ਟਰਾਲੀ 'ਚ ਪਾ ਦਿੰਦੀਆਂ ਨੇ। ਅੱਜ ਕੱਲ੍ਹ ਤਾਂ ਉਹ ਚੀਜ਼ ਰਹਿ ਹੀ ਨਹੀਂ ਗਈ ਹੂੰਜਣ ਵਾਲੀ, ਭਈ ਜਿੱਥੇ ਫਸਲ ਪਈ ਏ, ਪਹਿਲਾਂ ਉੱਥੋਂ ਫਸਲ ਚੁੱਕ ਲੈਣੀ, ਫੇਰ ਜੇਹੜੀ ਉੱਥੇ ਮਾੜੀ ਮੋਟੀ ਡੁੱਲ੍ਹੀ ਵਿਗੜੀ ਰਹਿ ਜਾਣੀ, ਉਹਨੂੰ ਹੂੰਜਣਾ। ਉਹ ਜੇਹੜੀ ਥਾਂ ਹੂੰਜਣ ਜਾਂਦੇ ਜਿੱਥੇ ਫਸਲ ਪਈ ਹੁੰਦੀ ਆ, ਭਈ ਉਹਨੂੰ ਕੀ ਕਹਿੰਦੇ ਆ, ਭਈ ਕੀ ਹੂੰਜਣ ਚੱਲੇ ਆਂ ਅਸੀਂ?